Son of Jarnail Singh.
ਪਿੰਡ ਦੇ ਬੰਦੇ ਨਹੀਂ, ਬਸ ਉਹ ਨਾ ਉਹਦਾ ਨਾਮ ਨਹੀਂ ਮੈਨੂੰ ਪਤਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਫਰੀਦਕੋਟ ਦੇ ਪਿੰਡ ਕਾਬਲਵਾਲੇ ਵਿੱਚ ਅਸੀਂ ਪਹੁੰਚੇ ਸੀ ਜਥੇਬੰਦੀ ਸਮੇਤ, ਜੋ ਕਿ ਇੱਥੋਂ ਦੇ ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਦੇ ਇੱਕ ਮੈਂਬਰ ਕਸ਼ਮੀਰ ਸਿੰਘ, ਜੋ ਕਿ ਖਜ਼ਾਨਚੀ ਆ, ਉਹਦੇ ਤੇ ਕੁਝ ਪਿੰਡ ਦੇ ਬੰਦਿਆਂ ਨੇ ਹਮਲਾ ਕੀਤਾ ਆਣ ਕੇ ਤੇ ਉਹਦੀ ਦਸਤਾਰ ਦੀ ਹੋਰ ਬੇਅਦਬੀ ਕੀਤੀ ਗਈ ਹੈ ਤੇ ਉਹਦੀ ਕੁੱਟਮਾਰ ਹੋਈ ਆ, ਜੋ ਕਿ ਮੈਨੂੰ ਇੱਥੇ ਸੰਗਤ ਨੇ ਵੀਡੀਓ ਵੀ ਦਿਖਾਈ ਆ। ਤੇ ਬੜੀ ਮਾੜੀ ਗੱਲ ਹੋਈ ਆ ਵੀ ਗੁਰੂ ਘਰ ਦੇ ਵਿੱਚ ਆਣ ਕੇ ਹਮਲਾ ਕਰਨਾ, ਭਰਾ ਮਾਰੂ ਜੰਗ ਸ਼ੁਰੂ ਕਰਨੀ, ਇਹ ਬਿਲਕੁਲ ਇਸ ਗੱਲ ਦੀ ਅਸੀਂ ਨਿੰਦਿਆ ਕਰਦੇ ਆ। ਤੇ ਪ੍ਰਸ਼ਾਸਨ ਨੂੰ, ਜਿਹੜਾ ਭਾਈ ਕਸ਼ਮੀਰ ਸਿੰਘ ਉਹ ਮੈਡੀਕਲ 'ਚ ਦਾਖਲ ਹੈ ਵਿਚਾਰਾ, ਤੇ ਪ੍ਰਸ਼ਾਸਨ ਨੂੰ ਆਹ ਬੇਨਤੀ ਕਰਾਂਗੇ ਕਿ ਜਿਹੜੀ ਵੀ ਕਿਹਨਾਂ ਦੋਸ਼ੀਆਂ ਨੇ ਇਹ ਕੰਮ ਕੀਤਾ ਹੈ, ਉਹਨਾਂ ਦੋਸ਼ੀਆਂ ਤੇ ਪ੍ਰਸ਼ਾਸਨ ਬਣਦੀ ਕਾਨੂੰਨੀ ਕਾਰਵਾਈ ਕਰੇ ਤੇ ਜਿਹੜਾ ਇੱਥੇ ਗੁਰੂ ਘਰ 'ਚ ਇਹੋ ਜਿਹੀ ਗੱਲ ਅੱਗੇ ਤੋਂ ਕੋਈ ਬੰਦਾ ਜੁਰਤ ਨਾ ਕਰੇ ਵੀ ਇਹੋ ਜਿਹੀ ਗੱਲ ਕਰ ਸਕੇ ਦੁਬਾਰਾ ਫਿਰ।
ਵੀ ਗੁਰੂ ਘਰ ਚ ਆਣ ਕੇ ਅੰਦਰ ਵਾ- ਦਾਖਲ ਹੋਣ ਕੇ ਗਲ ਪੈਣਾ, ਸੱਟਾਂ ਮਾਰਨੀਆਂ, ਪੱਗਾਂ ਲਾਉਣੀਆਂ ਤੇ ਇਹੋ ਜਿਹੀ ਕੋਈ ਜੁਰਤ ਨਾ ਕਰੇ ਦੁਬਾਰਾ। ਤੇ ਪ੍ਰਸ਼ਾਸਨ ਨੂੰ ਕਹਾਂਗੇ ਕਿ ਜਿਹੜੀ ਬਣਦੀ ਸਖਤ ਤੋਂ ਸਖਤ ਉਹਨਾਂ ਦੋਸ਼ੀਆਂ ਖਿਲਾਫ ਕਾਰਵਾਈ ਕੀਤੀ ਜਾਵੇ ਤੇ ਜਿਹੜੇ ਇਹ ਗੁਰੂ ਘਰ ਦੇ ਪ੍ਰਬੰਧਕ ਨਾਲ ਜਾਂ ਕਮੇਟੀ ਨਾਲ ਵਧੀਕੀ ਹੋਈ ਆ, ਉਹਨਾਂ ਦੇ ਕਿਹੜੇ ਉਹਨਾਂ ਨੂੰ ਇਨਸਾਫ ਮਿਲ ਸਕੇ। ਤੇ ਸਾਰੀ ਸੰਗਤ ਨੂੰ ਇਹੀ ਬੇਨਤੀ ਕਰਦੇ ਆ ਵੀ ਪਿੰਡ ਦੀ ਭਾਈਚਾਰਾ ਸਾਂਝ ਬਣਾ ਕੇ ਰੱਖਣ ਤੇ ਜਿਹੜੀ ਕਾਰਵਾਈ ਆ ਜੇ ਪ੍ਰਸ਼ਾਸਨ ਕਰ ਦੇਵੇ ਠੀਕ ਹੈ, ਤੇ ਜਥੇਬੰਦੀ ਨਾਲ ਲੱਗ ਕੇ ਹੀ ਆਏ ਆਪ ਕਾਰਵਾਈ ਕਰਾਵਾਂਗੇ। ਤੇ ਪਿੰਡ 'ਚ ਆਪ 'ਚ ਮਾਹੌਲ ਸ਼ਾਂਤੀ ਰੱਖਣ, ਗੁਰੂ ਘਰ ਇੱਕ ਭਾਈਚਾਰਕ ਦੀ ਸਾਂਝ ਨਾ ਖਤਮ ਉਹ ਖਰਾਬ ਹੋਵੇ ਤੇ ਕਿੰਨਾਂ ਨੇ ਉਹ ਗੁਨਾਹ ਕੀਤਾ ਹੈ ਉਹਨਾਂ ਨੂੰ ਕਾਨੂੰਨ ਨਾਲ ਰਾਹੀਂ ਸਜ਼ਾ ਦਵਾਵਾਂਗੇ। ਤੇ ਸਾਰੀਆਂ ਸੰਗਤਾਂ ਨੂੰ ਅਸੀਂ ਫਿਰ ਦੁਬਾਰਾ ਵਿਸ਼ਵਾਸ ਦਿਵਾਉਂਦੇ ਆ ਵੀ ਜਥੇਬੰਦੀ ਗੁਰੂ ਗ੍ਰੰਥ ਸਾਹਿਬ ਸਤਿਕਾਰ ਕਮੇਟੀ ਪੰਜਾਬ, ਜਿਨ੍ਹਾਂ ਦੋਸ਼ੀਆਂ ਨੇ ਗੁਰੂ ਦੇ ਅੰਦਰ ਆਣ ਕੇ ਕਿਸੇ ਦਸਤਾਰ ਦੀ ਬੇਅਦਬੀ ਕੀਤੀ ਆ, ਕੇਸਾਂ ਦੀ ਬੇਅਦਬੀ ਕੀਤੀ ਆ, ਜੇ ਤਾਂ ਪ੍ਰਸ਼ਾਸਨ ਕਾਰਵਾਈ ਕਰਦੇ ਠੀਕ ਨੇ, ਤੇ ਫਿਰ ਅਸੀਂ ਜੋ ਵੀ ਸਾਨੂੰ ਅੱਗੇ ਅਗਲੀ ਕਾਰਵਾਈ ਸਾਰੇ ਜਥੇਬੰਦੀ ਨਾਲ ਵਿਚਾਰ ਕਰਕੇ ਹੀ ਕਾਰਵਾਈ ਕਰਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫੋਟੋ ਫੋਟੋ ਕਰ ਲਈ।